ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਐਜੂਕੇਟਰ ਚੈਨਲ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਵੈਕੈਂਸੀ, ਚਾਹੇ ਉਹ ਗਵਰਨਮੈਂਟ ਹੈ, ਠੀਕ ਹੈ ਜੀ, ਚਾਹੇ ਉਹ ਪ੍ਰਾਈਵੇਟ ਵੈਕੈਂਸੀ ਹੈ, ਹਰ ਇੱਕ ਵੈਕੈਂਸੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦਿੱਤੀ ਜਾਂਦੀ ਹੈ, ਠੀਕ ਹੈ। ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ, ਹਰ ਇੱਕ ਨਵੀਂ ਜਾਣਕਾਰੀ, ਨਵਾਂ ਅਪਡੇਟ ਆ ਜਿਹੜਾ ਟਾਈਮ ਦੇ ਨਾਲ ਤੁਹਾਨੂੰ ਮਿਲਦਾ ਰਹੇ ਜਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਇਹਦੇ ਨਾਲ ਹੀ ਵੱਧਦੇ ਹਾਂ ਆਪਣੇ ਅੱਜ ਦੇ ਟੌਪਿਕ ਵੱਲ। ਅੱਜ ਦਾ ਆਪਣਾ ਟੌਪਿਕ ਆ ਬੇਟਾ ਜੀ mega job fair, ਠੀਕ ਹੈ। ਮਤਲਬ ਇਹ job ਮੇਲਾ, ਨੌਕਰੀਆਂ ਦਾ ਮੇਲਾ ਲੱਗਣ ਜਾ ਰਿਹਾ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਹਰ ਤਰ੍ਹਾਂ ਦੀ ਵੈਕੈਂਸੀ, ਆਲ ਟਾਈਪ ਦੀ ਵੈਕੈਂਸੀ, ਥੰਬਨੇਲ ਤੁਸੀਂ ਦੇਖ ਹੀ ਰਹੇ ਹੋ, ਠੀਕ ਹੈ। ਹਰ ਤਰ੍ਹਾਂ ਦੀ ਵੈਕੈਂਸੀ ਦੇਖਣ ਨੂੰ ਮਿਲੇਗੀ। ਏਜ ਲਿਮਟ ਇਹਦੇ ਵਿੱਚ ਹੋਏਗੀ ਬੇਟਾ ਜੀ 18 ਤੋਂ 35 ਸਾਲ ਦੇ ਜਿਹੜੇ ਵੀ ਨੌਜਵਾਨ ਬੱਚੇ ਆ, ਠੀਕ ਹੈ, ਉਹ ਇਸ ਵੈਕੈਂਸੀਆਂ ਦੇ ਲਈ ਅਪਲਾਈ ਕਰ ਸਕਦੇ ਆ। ਸੈਲਰੀ ਬੇਟਾ ਜੀ 5000 ਸਟਾਰਟਿੰਗ ਹੈ, ਠੀਕ ਹੈ, 40,000 ਤੱਕ ਸੈਲਰੀ, 5000 ਤੋਂ 40,000 ਦੇ ਵਿਚਕਾਰ ਸੈਲਰੀ ਹੈ ਜਿਹੜੀ ਤੁਹਾਨੂੰ ਉਹ ਮਿਲੇਗੀ, ਠੀਕ ਹੈ। ਕੁਆਲੀਫਿਕੇਸ਼ਨ ਇਹਦੇ ਵਿੱਚ 10th ਤੋਂ ਸਟਾਰਟ ਹੋ ਜਾਣਗੀਆਂ, ਜੋ ਵੀ job fair ਲੱਗੇਗਾ, ਠੀਕ ਹੈ, ਉਹਦੇ ਵਿੱਚ 10th class ਜਿਹਨੇ ਕੀਤੀ ਹੈ, 10th ਤੱਕ ਦੀ ਸਟੱਡੀ ਕੀਤੀ ਹੈ, ਉਹ ਵੀ ਅਪਲਾਈ ਕਰ ਸਕਦੇ ਆ ਤੇ ਜਿਨ੍ਹਾਂ ਦੀ ਹਾਇਰ ਕੁਆਲੀਫਿਕੇਸ਼ਨ ਹੈ, ਉਹ ਵੀ ਅਪਲਾਈ ਕਰ ਸਕਦੇ ਆ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ, ਠੀਕ ਹੈ। ਅੱਗੇ ਆਪਾਂ ਡਿਟੇਲ ਦੇ ਵਿੱਚ ਇਸ ਟੌਪਿਕ ਨੂੰ ਕਰਦੇ ਹਾਂ, ਠੀਕ ਹੈ, ਕਿ job ਮੇਲਾ ਲੱਗ ਕਿੱਥੇ ਰਿਹਾ। Mega job fair ਤਾਂ ਮੈਂ ਤੁਹਾਨੂੰ ਦੱਸ ਦਿੱਤਾ ਹੈ, ਠੀਕ ਹੈ ਜੀ, ਕਿ ਨੌਕਰੀਆਂ ਦਾ ਮੇਲਾ ਲੱਗ ਰਿਹਾ ਬਹੁਤ ਵੱਡਾ, ਜਿਹਦੇ ਵਿੱਚ ਟੋਟਲੀ 17 ਕੰਪਨੀਆਂ ਜਿਹੜੀਆਂ ਸ਼ਿਰਕਤ ਕਰ ਰਹੀਆਂ ਨੇ। ਤਾਂ ਇਹ job ਮੇਲਾ ਲੱਗ ਰਿਹਾ ਬੇਟਾ ਜੀ ਗੁਰੂ ਨਾਨਕ ਕਾਲਜ ਕਿਲਿਆਂਵਾਲੀ, ਜਿਹੜਾ ਕਿ ਡੱਬਵਾਲੀ ਦੇ ਕੋਲ ਹੈ, ਠੀਕ ਹੈ। ਤੇ ਲੱਗ ਰਿਹਾ ਇਹ 22 ਅਪ੍ਰੈਲ 2025 ਨੂੰ, ਦਿਨ ਹੈ ਮੰਗਲਵਾਰ ਤੇ ਟਾਈਮਿੰਗ ਹੈਗੀ ਹੈ ਬੇਟਾ ਜੀ 10 ਵਜੇ, ਠੀਕ ਹੈ। ਹੁਣ ਅਸੀਂ ਇਹਨਾਂ ਨੌਕਰੀਆਂ ਦੇ ਬਾਰੇ ਥੋੜ੍ਹਾ ਡਿਟੇਲ 'ਚ ਗੱਲ ਕਰ ਲਈਏ। ਪਹਿਲੀ ਕੰਪਨੀ ਹੈਗੀ ਹੈ ਬੇਟਾ ਟੈਲੀ ਪਰਫਾਰਮੈਂਸ, ਠੀਕ ਹੈ। ਇਹਦੇ 'ਚ ਜਿਹੜੀਆਂ ਵੈਕੈਂਸੀਜ਼ ਉਹ ਹੈਗੀਆਂ ਕਸਟਮਰ ਕੇਅਰ ਐਗਜ਼ੀਕਿਊਟਿਵ ਦੀਆਂ, ਠੀਕ ਹੈ। ਟੋਟਲ 50 ਵੈਕੈਂਸੀਜ਼ ਹੈ। ਇਹਦੇ ਵਿੱਚ ਜਿਹੜੇ ਬੱਚੇ ਅਪਲਾਈ ਕਰ ਸਕਦੇ ਆ, ਉਹ ਹੈ ਪਲੱਸ 2, ਚਾਹੇ ਤਾਂ ਉਹਨਾਂ ਦੀ ਪਲੱਸ 2 ਹੋਵੇ, ਚਾਹੇ ਪਲੱਸ 2 ਤੋਂ ਅੱਗੇ ਦੀ ਸਟੱਡੀ ਹੋਵੇ, ਠੀਕ ਹੈ, ਜਿੱਦਾਂ ਗ੍ਰੈਜੂਏਸ਼ਨ ਵਗੈਰਾ ਜੋ ਵੀ ਕੀਤੀ ਹੋਵੇ। ਇਹਦੇ ਵਿੱਚ ਸੈਲਰੀ ਤੁਹਾਨੂੰ ਮਿਲੇਗੀ 18,000 ਤੋਂ 33,000 ਦੇ ਵਿਚਕਾਰ ਬੇਟਾ ਜੀ ਸੈਲਰੀ ਮਿਲੇਗੀ, ਠੀਕ ਹੈ। ਤੇ ਇਹ ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ ਨੇ, ਠੀਕ ਹੈ, ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ ਨੇ। ਤੇ ਏਜ ਲਿਮਟ ਇਹਦੇ ਵਿੱਚ ਹੈਗੀ ਹੈ ਬੇਟਾ ਜੀ 18 ਤੋਂ 33 ਸਾਲ ਤੱਕ ਦੀਆਂ ਫੀਮੇਲਸ ਜਿਹੜੀਆਂ ਉਹ ਅਪਲਾਈ ਕਰ ਸਕਦੀਆਂ ਨੇ, ਠੀਕ ਹੈ। ਨੈਕਸਟ ਕੰਪਨੀ ਹੈਗੀ ਹੈ ਬੇਟਾ ਈ ਕਲੈਰੈਕਸ। ਜਿਹੜੀ ਈ ਕਲੈਰੈਕਸ ਹੈ, ਇਹਦੇ ਵਿੱਚ ਵੈਕੈਂਸੀ ਜਿਹੜੀਆਂ ਹੈਗੀਆਂ ਉਹ ਵੀ ਕਸਟਮਰ ਕੇਅਰ ਐਗਜ਼ੀਕਿਊਟਿਵ ਦੀਆਂ ਨੇ, ਠੀਕ ਹੈ। ਇਹਦੇ ਵਿੱਚ ਡਬਲ ਵੈਕੈਂਸੀਜ਼ ਆ, 100 ਵੈਕੈਂਸੀਜ਼ ਆ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਗ੍ਰੈਜੂਏਸ਼ਨ ਇਹਦੇ ਵਿੱਚ ਮੈਂਡੇਟਰੀ ਹੈ, ਮੈਂਡੇਟਰੀ ਮਤਲਬ ਜ਼ਰੂਰੀ ਹੈ, ਠੀਕ ਹੈ। ਜਿੰਨਾ ਬੱਚਿਆਂ ਦੀ ਗ੍ਰੈਜੂਏਸ਼ਨ ਕੰਪਲੀਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਉਹੀ ਇਹਨਾਂ ਵੈਕੈਂਸੀਜ਼ ਦੇ ਲਈ ਅਪਲਾਈ ਕਰ ਸਕਦੇ ਹੈ। ਸੈਲਰੀ ਇਹਦੇ ਵਿੱਚ ਤੁਹਾਨੂੰ ਮਿਲੇਗੀ 25,000 ਬੇਟਾ ਜੀ, ਠੀਕ ਹੈ। ਤੇ ਇਹ ਵੈਕੈਂਸੀਜ਼ ਮੁੰਡੇ ਤੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਏਜ ਲਿਮਟ ਇਹਦੇ 'ਚ ਉਹੀ ਰਹੇਗੀ 21 ਤੋਂ 33 ਸਾਲ ਦੇ ਵਿਚਕਾਰ, ਠੀਕ ਹੈ। ਨੈਕਸਟ ਕੰਪਨੀ ਹੈਗੀ ਆ ਫਰੈਂਕ ਫਿਨ Aviation, Frankfinn Aviation Services PVT Limited, ਠੀਕ ਹੈ। ਇਹਦੇ ਵਿੱਚ ਵੈਕੈਂਸੀਜ਼ ਹੈਗੀ ਹੈ ਬੇਟਾ HR ਰਿਕਰੂਟਰ, ਠੀਕ ਹੈ, ਜਿਹਦੀਆਂ ਕਿ ਟੋਟਲ 25 ਵੈਕੈਂਸੀਜ਼ ਹੈ। ਇਹਦੇ ਵਿੱਚ ਪੋਸਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਠੀਕ ਹੈ, MBA ਕੀਤੀ ਹੋਣੀ ਚਾਹੀਦੀ ਹੈ, ਉਹੀ ਇਹਨਾਂ ਵੈਕੈਂਸੀਜ਼ ਨੂੰ ਅਪਲਾਈ ਕਰ ਸਕਦਾ। ਸੈਲਰੀ ਹੈ ਜਿਹੜੀ ਤੁਹਾਨੂੰ 35,000 ਤੱਕ ਮਿਲੇਗੀ, ਠੀਕ ਹੈ। ਇਹਦੇ ਲਈ ਵੀ ਮੁੰਡੇ ਤੇ ਕੁੜੀਆਂ ਦੋਨੋਂ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਹੈ। ਤੇ ਜਿਹੜੀ ਏਜ ਲਿਮਟ ਇਹਦੇ ਵਿੱਚ ਹੈਗੀ ਆ, ਉਹ ਹੈਗੀ ਜੀ 21 ਤੋਂ 34 ਸਾਲ ਤੱਕ ਦੀ ਏਜ ਲਿਮਟ ਹੈ, ਠੀਕ ਹੈ। ਫਿਰ ਇਸ ਫਰੈਂਕਫਿਨ ਕੰਪਨੀ ਦੇ ਵਿੱਚ ਦੂਸਰੀਆਂ ਵੈਕੈਂਸੀਜ਼ ਹੈਗੀਆਂ ਬੇਟਾ ਜੀ ਟੈਲੀ ਕਾਉਂਸਲਰ ਡੋਮੈਸਟਿਕ, ਠੀਕ ਹੈ। ਟੈਲੀ ਕਾਉਂਸਲਰ ਡੋਮੈਸਟਿਕ ਆ ਜਿਹੜਾ, ਇਹਦੀਆਂ ਵੀ 25 ਵੈਕੈਂਸੀਜ਼ ਹੈ, ਠੀਕ ਹੈ। ਤੇ ਮਿਨੀਮਮ ਪਲੱਸ 2 ਪਾਸ, ਮਤਲਬ ਘੱਟੋ ਘੱਟ ਪਲੱਸ 2 ਕੀਤੀ ਹੋਣੀ ਚਾਹੀਦੀ ਹੈ ਜਿਹੜੇ ਵੀ ਬੱਚੇ ਇਹ ਵੈਕੈਂਸੀਜ਼ ਅਪਲਾਈ ਕਰਨਾ ਚਾਹੁੰਦੇ ਆ। ਇਹਦੇ ਵਿੱਚ ਜਿਹੜੀ ਸੈਲਰੀ ਰਹੇਗੀ ਬੇਟਾ ਜੀ, ਉਹ ਰਹੇਗੀ ਤੁਹਾਡੀ 16,000 ਤੋਂ 26,000 ਤੱਕ ਜਿਹੜੀ ਸੈਲਰੀ ਰਹੇਗੀ। ਇਹ ਵੈਕੈਂਸੀਜ਼ ਵੀ ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਏਜ ਲਿਮਟ ਸੇਮ ਹੀ ਰਹੇਗੀ, 18 ਤੋਂ 34 ਸਾਲ ਤੱਕ, ਠੀਕ ਹੈ। ਫਿਰ ਫਰੈਂਕਫਿਨ ਕੰਪਨੀ ਦੇ ਵਿੱਚ ਅਗਲੀਆਂ ਜਿਹੜੀਆਂ ਵੈਕੈਂਸੀਜ਼ ਹੈਗੀਆਂ ਨੇ, ਉਹ ਹੈਗੀਆਂ ਬੇਟਾ ਜੀ ਟੈਲੀ ਸੇਲਜ਼ ਦੀਆਂ ਡੋਮੈਸਟਿਕ। ਟੋਟਲ 25 ਵੈਕੈਂਸੀਜ਼ ਇਹ ਹੈ, ਠੀਕ ਹੈ। ਇਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਆ, ਉਹ ਗ੍ਰੈਜੂਏਟ ਹੋਣੀ ਚਾਹੀਦੀ ਹੈ ਜਾਂ ਪਲੱਸ 2 ਪਾਸ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਜਿਹੜੇ ਬੱਚਿਆਂ ਦਾ ਪਲੱਸ 2 ਦਾ ਰਿਜ਼ਲਟ ਹੁਣੇ ਆਇਆ, ਉਹ ਵੀ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ, ਉਹਨਾਂ ਦੇ ਲਈ ਵੀ ਖੁਸ਼ਖਬਰੀ ਹੈ, ਠੀਕ ਹੈ। ਤੇ ਸੈਲਰੀ ਇਹਦੇ ਵਿੱਚ ਰਹੇਗੀ ਬੇਟਾ ਜੀ ਤੁਹਾਡੀ 21,000 ਤੋਂ 35,000 ਤੱਕ ਰਹੇਗੀ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ। ਏਜ ਲਿਮਟ ਇਹਦੇ ਲਈ ਰਹੇਗੀ 18 ਤੋਂ 32 ਸਾਲ ਤੱਕ, ਠੀਕ ਹੈ ਜੀ। ਇਹ ਤਿੰਨ ਤਰ੍ਹਾਂ ਦੀਆਂ ਵੈਕੈਂਸੀਜ਼ ਆ ਜਿਹੜੀਆਂ ਟੋਟਲ ਆਪਾਂ ਜੇਕਰ ਗੱਲ ਕਰੀਏ, 125 ਵੈਕੈਂਸੀਜ਼ ਆ ਇਸ ਕੰਪਨੀ ਦੇ ਵਿੱਚ ਆ ਰਹੀਆਂ ਨੇ। ਅੱਗੇ ਜਿਹੜੀ ਕੰਪਨੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਹੈਗਾ ਐਵੀਏਟਰ ਹੱਬ, ਠੀਕ ਹੈ। ਐਵੀਏਟਰ ਹੱਬ ਦੇ ਵਿੱਚ ਵੀ ਕਾਫੀ ਵੈਕੈਂਸੀਜ਼ ਹੈ। ਸਭ ਤੋਂ ਪਹਿਲੀ ਵੈਕੈਂਸੀ ਗੱਲ ਕਰੀਏ ਰਾਜੇ, ਇਹਦੇ ਵਿੱਚ ਹੈਗੀ ਹੈ ਕੈਬਨ ਕਰਿਊ ਏਅਰ ਹੋਸਟੈਸ ਦੀ ਹੈ। ਟੋਟਲ 40 ਵੈਕੈਂਸੀਜ਼ ਆ, ਠੀਕ ਹੈ। ਇਹਦੇ ਵਿੱਚ ਪਲੱਸ 2 ਵਾਲੇ ਬੱਚੇ ਵੀ ਅਪਲਾਈ ਕਰ ਸਕਦੇ ਆ ਤੇ ਜਿਨ੍ਹਾਂ ਦੀ ਬੇਟਾ ਜੀ ਗ੍ਰੈਜੂਏਸ਼ਨ ਕੀਤੀ ਹੋਈ, ਉਹ ਵੀ ਅਪਲਾਈ ਕਰ ਸਕਦੇ ਹੈ। ਤੇ ਇਹਦੇ ਵਿੱਚ ਜਿਹੜੀ ਸੈਲਰੀ ਉਹ 50,000 ਰੁਪਏ ਤੱਕ ਰਹੇਗੀ। ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ ਨੇ, ਠੀਕ ਹੈ, ਕਿਉਂਕਿ ਵੈਕੈਂਸੀ ਇੱਦਾਂ ਦੀ ਹੈ ਨਾ, ਏਅਰ ਹੋਸਟੈਸ ਦੀ ਹੈ, ਤਾਂ ਓਨਲੀ ਫੀਮੇਲਸ, ਓਨਲੀ ਕੁੜੀਆਂ ਅਪਲਾਈ ਕਰ ਸਕਦੀਆਂ ਨੇ। ਏਜ ਲਿਮਟ ਇਹਦੇ ਵਿੱਚ ਬਹੁਤ ਘੱਟ ਹੈ, 18 ਤੋਂ 26 ਸਾਲ ਤੱਕ ਦੀਆਂ ਕੁੜੀਆਂ ਅਪਲਾਈ ਕਰ ਸਕਦੀਆਂ ਨੇ, ਠੀਕ ਹੈ। ਨੈਕਸਟ ਵੈਕੈਂਸੀ ਹੈਗੀ ਹੈ ਬੇਟਾ ਗਰਾਊਂਡ ਸਟਾਫ ਦੀ, ਠੀਕ ਹੈ, ਟਿਕਟਿੰਗ ਕਸਟਮਰ ਸਰਵਿਸ ਅਸੀਂ ਕਹਿ ਸਕਦੇ ਹਾਂ। ਟੋਟਲ 50 ਵੈਕੈਂਸੀਜ਼ ਹੈ, ਠੀਕ ਹੈ। ਐਨੀ ਗ੍ਰੈਜੂਏਸ਼ਨ, ਕਿਸੇ ਦੀ ਵੀ ਗ੍ਰੈਜੂਏਸ਼ਨ ਕੀਤੀ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦਾ ਹੈ। ਇਹਦੇ ਲਈ ਜਿਹੜੀ ਸੈਲਰੀ ਤੁਹਾਡੀ ਰਹੇਗੀ 22,000 ਰੁਪਏ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਵੀ ਘੱਟ ਹੀ ਹੈ, 26 ਸਾਲ ਤੱਕ, ਮਤਲਬ 18 ਤੋਂ 26 ਸਾਲ ਜਿਨ੍ਹਾਂ ਦੀ ਏਜ, ਉਹ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਨੈਕਸਟ ਜਿਹੜੀ ਵੈਕੈਂਸੀ ਹੈਗੀ ਆ ਏਵੀਏਟਰ ਹੱਬ ਇਸੇ ਕੰਪਨੀ ਦੇ ਵਿੱਚ, ਉਹ ਹੈਗੀ ਬੇਟਾ ਜੀ ਫਰੰਟ ਆਫਿਸ ਹੋਸਪਿਟਲੀ, ਠੀਕ ਹੈ।
ਇਹਦੇ ਵਿੱਚ ਪਲੱਸ 2 ਵਾਲੇ ਵੀ ਅਪਲਾਈ ਕਰ ਸਕਦੇ ਆ, ਗ੍ਰੈਜੂਏਸ਼ਨ ਵਾਲੇ ਵੀ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਸੈਲਰੀ ਹੈ ਜਿਹੜੀ ਉਹ 18,000 ਰਹੇਗੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ। ਗੱਲ ਕਰੀਏ ਏਜ ਲਿਮਟ ਦੀ, ਏਜ ਲਿਮਟ ਇਹਦੇ ਵਿੱਚ ਵੀ 18 ਤੋਂ 26 ਸਾਲ ਤੱਕ ਦੀ ਹੈ, ਠੀਕ ਹੈ। ਨੈਕਸਟ ਵੈਕੈਂਸੀਜ਼ ਇਸੇ ਕੰਪਨੀ ਦੇ ਵਿੱਚ ਬੇਟਾ ਜੀ ਟੈਲੀਕਾਲਰਸ, ਠੀਕ ਹੈ। ਪੰਜ ਟੈਲੀਕਾਲਰ ਇਹਨਾਂ ਨੂੰ ਚਾਹੀਦੀ ਆ। ਸਟੱਡੀ ਜਿਹੜੀ ਉਹੀ ਪਲੱਸ 2 ਤੇ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਠੀਕ ਹੈ। ਸੈਲਰੀ 12,000 ਰਹੇਗੀ। ਇਹ ਓਨਲੀ ਫੀਮੇਲਸ ਦੇ ਲਈ ਹੈ ਤੇ ਏਜ ਲਿਮਟ ਹੈਗੀ 18 ਤੋਂ 26 ਸਾਲ ਤੱਕ, ਠੀਕ ਹੈ। ਨੈਕਸਟ ਜਿਹੜੀਆਂ ਵੈਕੈਂਸੀਜ਼ ਆ, ਉਹ ਹੈਗੀਆਂ HR ਰਿਕਰੂਟਰ ਦੀਆਂ। ਤਿੰਨ ਵੈਕੈਂਸੀਜ਼ ਆ, ਠੀਕ ਹੈ। ਐਨੀ ਗ੍ਰੈਜੂਏਸ਼ਨ ਐਂਡ MBA, ਜਿਹੜੇ ਵੀ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ ਕਿਸੇ ਵੀ ਸਬਜੈਕਟ, ਕਿਸੇ ਵੀ ਵਿਸ਼ੇ ਦੇ ਨਾਲ ਜਾਂ MBA ਕੀਤੀ ਹੋਈ ਆ, ਉਹ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ ਬੇਟਾ ਜੀ 15,000, ਠੀਕ ਹੈ। ਓਨਲੀ ਫੀਮੇਲਸ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਵੀ 18 ਤੋਂ 26 ਸਾਲ ਤੱਕ ਰਹੇਗੀ, ਠੀਕ ਹੈ। ਨੈਕਸਟ ਵੈਕੈਂਸੀ ਇਸੇ ਕੰਪਨੀ 'ਚ ਹੈਗੀ ਹੈ ਕੈਰੀਅਰ ਕਾਉਂਸਲਰ। ਤਿੰਨ ਵੈਕੈਂਸੀਜ਼ ਹੈ। ਐਨੀ ਗ੍ਰੈਜੂਏਸ਼ਨ, ਕੋਈ ਵੀ ਗ੍ਰੈਜੂਏਸ਼ਨ ਪਾਸ ਇਹ ਪੋਸਟ ਲਈ ਅਪਲਾਈ ਕਰ ਸਕਦਾ ਹੈ। 14,000 ਇਹਦੇ ਵਿੱਚ ਸੈਲਰੀ ਰਹੇਗੀ ਬੇਟਾ ਜੀ, ਠੀਕ ਹੈ। ਫੀਮੇਲਸ ਓਨਲੀ ਅਪਲਾਈ ਕਰ ਸਕਦੀਆਂ ਨੇ ਤੇ ਏਜ ਲਿਮਟ ਸੇਮ ਹੀ ਰਹੇਗੀ, 18 ਤੋਂ 26 ਸਾਲ, ਠੀਕ ਹੈ। ਨੈਕਸਟ ਵੈਕੈਂਸੀ ਇਸੇ ਕੰਪਨੀ ਦੇ ਵਿੱਚ ਐਵੀਏਟਰ ਹੱਬ ਦੇ ਵਿੱਚ ਜਿਹੜੀ ਹੈਗੀ, ਉਹ ਹੈਗੀ ਕਸਟਮਰ ਐਂਡ ਐਗਜ਼ੀਕਿਊਟਿਵ। 25 ਵੈਕੈਂਸੀਜ਼ ਦਾ ਟੋਟਲ, ਠੀਕ ਹੈ। ਪਲੱਸ 2 ਪਾਸ ਇਹਦੇ ਅਪਲਾਈ ਕਰ ਸਕਦੇ ਆ। 12,500 ਜਿਹੜੀ ਸੈਲਰੀ ਰਹੇਗੀ। ਮੁੰਡੇ ਤੇ ਕੁੜੀਆਂ ਦੋਨੋਂ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ 18 ਤੋਂ 30 ਸਾਲ, ਠੀਕ ਹੈ। ਪਹਿਲਾਂ ਜਿਹੜੀਆਂ ਵੈਕੈਂਸੀਜ਼ ਦੇਖੀਆਂ ਸੀ, ਉਹਦੇ ਵਿੱਚ ਏਜ ਲਿਮਟ 18 ਤੋਂ 26 ਸਾਲ ਤੱਕ ਦੀ ਸੀ, ਠੀਕ ਹੈ। ਤੇ ਜਿਹੜੀਆਂ ਇਹ ਵੈਕੈਂਸੀਜ਼ ਆ, ਇਹਦੇ ਵਿੱਚ ਏਜ ਲਿਮਟ ਹੈ ਜਿਹੜੀ ਉਹ 18 ਤੋਂ 30 ਸਾਲ ਤੱਕ ਹੈ। ਨੈਕਸਟ ਕੰਪਨੀ ਦੀ ਗੱਲ ਕਰੀਏ ਬੇਟਾ ਜੀ, ਇਹ ਹੈਗੀ ਆ ਸੱਤਿਆ ਮਾਈਕਰੋ ਕੈਪੀਟਲ। ਇਹਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਵੈਕੈਂਸੀਜ਼ ਨੇ। ਪਹਿਲੀ ਹੈਗੀ EDO, 20 vacancies ਹੈ। ਜਿਹਦੀ ਪਲੱਸ 2 ਕੀਤੀ ਹੈ ਜਾਂ ਇਸ ਤੋਂ ਹਾਈ ਸਟੱਡੀ ਹੈਗੀ, ਉਹ ਅਪਲਾਈ ਕਰ ਸਕਦੇ ਆ। ਇਹਦੇ ਵਿੱਚ ਤੁਹਾਨੂੰ ਸੈਲਰੀ ਮਿਲੇਗੀ 22,500, ਪਲੱਸ ਇਨਸੈਂਟਿਵ ਵੀ ਮਿਲੇਗਾ, ਕਮਿਸ਼ਨ ਵੀ ਮਿਲੇਗਾ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ। ਏਜ ਲਿਮਟ ਇਹਦੇ ਵਿੱਚ ਵੀ 18 ਤੋਂ 30 ਸਾਲ ਤੱਕ ਹੈ, ਠੀਕ ਹੈ। ਸੈਕੰਡ ਸੱਤਿਆ ਮਾਈਕਰੋ ਕੈਪੀਟਲ ਦੇ ਵਿੱਚ ਸੈਕੰਡ ਵੈਕੈਂਸੀ ਹੈਗੀ ਹੈ ਫੀਲਡ ਆਫੀਸਰ ਦੀ। 20 ਵੈਕੈਂਸੀਜ਼ ਹੈ। ਪਲੱਸ 2 ਜਿਹਨੇ ਕੀਤੀ ਹੈ ਜਾਂ ਗ੍ਰੈਜੂਏਸ਼ਨ ਵੀ ਕੀਤੀ ਹੈ, ਉਹ ਵੀ ਅਪਲਾਈ ਕਰ ਸਕਦਾ, ਕੋਈ ਵੀ ਕੁਆਲੀਫਿਕੇਸ਼ਨ ਹੋਵੇ ਤੁਹਾਡੀ, ਠੀਕ ਹੈ। ਇਹਦੇ ਵਿੱਚ ਵੀ 20,000 ਸੈਲਰੀ ਮਿਲੇਗੀ, ਪਲੱਸ ਇਨਸੈਂਟਿਵ ਮਿਲੇਗਾ ਤੁਹਾਨੂੰ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ ਬੇਟਾ ਜੀ ਤੇ ਏਜ ਲਿਮਟ ਇਹਦੇ ਵਿੱਚ ਹੈਗੀ ਆ 20 ਤੋਂ 35 ਸਾਲ ਤੱਕ, ਠੀਕ ਹੈ। ਨੈਕਸਟ ਕੰਪਨੀ ਦੀ ਗੱਲ ਕਰੀਏ, ਨੈਕਸਟ ਹੈਗੀ ਆ ਨੀਡੈਕ ਇੰਡੀਆ PVT limited, ਠੀਕ ਹੈ। ਇਹਦੇ ਵਿੱਚ ਹੈਗੀਆਂ ਨੇ ਵੈਕੈਂਸੀ ਅਸਿਸਟੈਂਟ ਟ੍ਰੇਨੀ ਦੀਆਂ। ਟੋਟਲ 80 ਵੈਕੈਂਸੀਜ਼ ਹੈ। ਪਲੱਸ 2 ਜਿਹਦੀ ਕੀਤੀ ਆ ਤੇ ਨਾਲ ITI, diploma ਵਗੈਰਾ ਕੋਈ ਕੀਤਾ ਹੋਇਆ, ਠੀਕ ਹੈ, ਉਹ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦਾ ਹੈ। ਸੈਲਰੀ ਇਹਦੇ ਵਿੱਚ ਤੁਹਾਡੀ ਰਹੇਗੀ 13,000 ਤੋਂ 16,000 ਤੱਕ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ ਤੁਹਾਡੀ 18 ਤੋਂ 27 ਸਾਲ ਤੱਕ, ਠੀਕ ਹੈ ਜੀ।
ਨੈਕਸਟ ਕੰਪਨੀ ਹੈਗੀ ਬੇਟਾ ਜੀ TMI group, ਠੀਕ ਹੈ, ਜਿਹੜੀ ਕਿ ਬੈਂਕਿੰਗ ਸੈਕਟਰ ਦੇ ਨਾਲ Related ਹੈ। ਇਹਦੇ ਵਿੱਚ ਜਿਹੜੀਆਂ ਵੈਕੈਂਸੀਜ਼ ਆ, ਉਹ ਹੈਗੀਆਂ ਨੇ ਕਾਸਾ ਸੇਲਜ਼ ਦੀਆਂ। ਟੋਟਲ 50 ਵੈਕੈਂਸੀਜ਼ ਹੈ, ਠੀਕ ਹੈ। ਜਿਹਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ, BA ਕੀਤੀ, ਉਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ 15,000 ਤੋਂ 35,000 ਤੱਕ, ਠੀਕ ਹੈ। ਮੁੰਡੇ ਤੇ ਕੁੜੀਆਂ ਦੋਨੋਂ ਹੀ ਵੈਕੈਂਸੀਜ਼ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ ਬੇਟਾ ਜੀ 18 ਤੋਂ 28 ਸਾਲ ਤੱਕ, ਠੀਕ ਹੈ। ਨੈਕਸਟ ਕੰਪਨੀ ਹੈਗੀ ਹੈ L&T finance, ਠੀਕ ਹੈ। ਇਹਦੇ ਵਿੱਚ ਵੈਕੈਂਸੀਜ਼ ਹੈਗੀਆਂ ਨੇ ਫੀਲਡ ਆਫੀਸਰ ਦੀਆਂ। ਟੋਟਲ 20 ਵੈਕੈਂਸੀਜ਼ ਹੈ, ਠੀਕ ਹੈ। ਗ੍ਰੈਜੂਏਟਸ, ਮਤਲਬ ਜਿਨ੍ਹਾਂ ਨੇ ਗ੍ਰੈਜੂਏਸ਼ਨ BA ਕੀਤੀ ਹੋਈ ਆ, ਉਹ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ ਬੇਟਾ ਜੀ 22,000, ਠੀਕ ਹੈ। ਤੇ ਇਹ ਵੈਕੈਂਸੀਜ਼ ਓਨਲੀ ਮੇਲ, ਯਾਨੀ ਕਿ ਕੇਵਲ ਮੁੰਡੇ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ 18 ਤੋਂ 30 ਸਾਲ ਤੱਕ, ਠੀਕ ਹੈ। ਨੈਕਸਟ ਜਿਹੜੀ ਕੰਪਨੀ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਹੈਗੀ ਬੇਟਾ ਜੀ HDB financial services, sales officer ਦੀਆਂ, ਠੀਕ ਹੈ, ਤੇ ਕਾਊਂਟਰ ਸਰਵਿਸਿਜ਼ ਲਿਮਟਿਡ ਦੀਆਂ, ਸੌਰੀ, ਅਗਲੀ ਜਿਹੜੀ ਕੰਪਨੀ ਉਹ ਹੈਗੀ ਆ HDB finance services limited, ਠੀਕ ਹੈ। ਤੇ ਜਿਹੜੀਆਂ ਇਹਦੇ ਵਿੱਚ ਵੈਕੈਂਸੀਜ਼ ਉਹ ਹੈਗੀਆਂ ਸੇਲਜ਼ ਆਫੀਸਰ ਤੇ ਕਾਊਂਟਰ ਸੇਲਜ਼ ਦੀਆਂ। ਟੋਟਲ 10 ਵੈਕੈਂਸੀਜ਼ ਹੈ। ਗ੍ਰੈਜੂਏਸ਼ਨ ਜਿਹਦੀ ਕੀਤੀ ਹੋਈ ਆ, ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਤੁਹਾਨੂੰ 13,000 ਮਿਲੇਗੀ ਤੇ ਪਲੱਸ ਇਨਸੈਂਟਿਵ ਮਿਲੇਗਾ। ਓਨਲੀ ਮੇਲ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ 21 ਤੋਂ 30 ਸਾਲ ਤੱਕ, ਠੀਕ ਹੈ। ਨੈਕਸਟ ਜਿਹੜੀ ਕੰਪਨੀ ਇਸ ਮੇਲੇ ਦੇ ਵਿੱਚ ਆ ਰਹੀ ਹੈ, ਉਹ ਹੈਗੀ ਹੈ ਬੇਟਾ ਜੀ ਐਗੀਲੇ ਹਰਬਲ, ਠੀਕ ਹੈ। ਇਹਦੇ ਵਿੱਚ ਜਿਹੜੀ ਵੈਕੈਂਸੀਜ਼ ਉਹ ਹੈਗੀਆਂ ਵੈਲਨੈਸ ਐਡਵਾਈਜ਼ਰ ਦੀਆਂ। ਟੋਟਲ 50 ਵੈਕੈਂਸੀਜ਼ ਹੈ, ਠੀਕ ਹੈ। ਤੇ ਇਹਦੇ ਵਿੱਚ ਬਹੁਤ ਵਧੀਆ ਗੱਲ ਹੈ ਕਿ ਜਿਨ੍ਹਾਂ ਦੀ ਓਨਲੀ 10th ਕੀਤੀ ਹੈ, 10th ਤੱਕ ਦੀ ਸਟੱਡੀ ਕੀਤੀ ਹੋਈ ਹੈ ਨਾ, ਉਹ ਇਹ ਵੈਕੈਂਸੀਜ਼ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ 10,000 ਤੋਂ 15,000 ਤੱਕ। ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ, ਮੁੰਡੇ ਵੈਕੈਂਸੀ ਨਹੀਂ ਅਪਲਾਈ ਕਰ ਸਕਦੇ, ਠੀਕ ਹੈ। ਓਨਲੀ ਫੀਮੇਲਸ ਅਪਲਾਈ ਕਰਨਗੀਆਂ ਤੇ 18 ਤੋਂ 30 ਸਾਲ ਤੱਕ ਇਹਦੀ ਏਜ ਲਿਮਟ ਰਹੇਗੀ, ਠੀਕ ਹੈ। ਨੈਕਸਟ ਜਿਹੜੀ ਕੰਪਨੀ ਉਹ ਹੈਗੀ ਬੇਟਾ ਜੀ LIC, ਠੀਕ ਹੈ। LIC ਦੇ ਵਿੱਚ ਤਿੰਨ ਤਰ੍ਹਾਂ ਦੀ ਵੈਕੈਂਸੀਜ਼ ਆ। ਪਹਿਲਾਂ ਹੈਗੀਆਂ ਬੀਮਾ ਸਖੀ, ਮਹਿਲਾ ਕੈਰੀਅਰ ਏਜੰਟ ਦੀਆਂ ਵੈਕੈਂਸੀਜ਼ ਹੈ, ਠੀਕ ਹੈ। ਇਹਦੀ ਐਡ ਵੀ ਬਹੁਤ ਜ਼ਿਆਦਾ ਆਉਂਦੀ ਹੈ, ਤੁਸੀਂ ਸਾਰੇ ਦੇਖਦੇ ਹੀ ਹੋਵੋਗੇ। 50 ਵੈਕੈਂਸੀਜ਼ ਹੈ, ਠੀਕ ਹੈ। 10th ਤੱਕ ਦੀ ਤੁਹਾਡੀ ਸਟੱਡੀ ਹੋਣੀ ਚਾਹੀਦੀ ਹੈ। ਇਹਦੇ ਵਿੱਚ 7000 ਤੁਹਾਨੂੰ ਮੰਥਲੀ ਪੇ ਮਿਲੇਗੀ ਤੇ ਪਲੱਸ ਕਮਿਸ਼ਨ ਮਿਲੇਗਾ ਤੇ ਓਨਲੀ ਫੀਮੇਲਸ ਦੇ ਲਈ। ਉਹ ਤਾਂ ਜਿਵੇਂ ਨਾਮ ਤੋਂ ਹੀ ਪਤਾ ਲੱਗਦਾ ਨਾ, ਮਹਿਲਾ ਕੈਰੀਅਰ ਏਜੰਟ, ਤਾਂ ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ ਨੇ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ 18 ਤੋਂ 35 ਸਾਲ ਤੱਕ, ਠੀਕ ਹੈ ਜੀ। LIC ਦੇ ਵਿੱਚ ਸੈਕਿੰਡ ਵੈਕੈਂਸੀ ਹੈਗੀ ਬੇਟਾ ਜੀ ਰੂਰਲ ਕੈਰੀਅਰ ਏਜੰਟ। ਇਹ ਵੀ 50 ਵੈਕੈਂਸੀਜ਼ ਹੈ। 10th ਪਾਸ ਅਪਲਾਈ ਕਰ ਸਕਦੇ ਆ। 5000 ਸੈਲਰੀ ਰਹੇਗੀ। ਮੁੰਡੇ ਤੇ ਕੁੜੀਆਂ, ਇਹ ਜਿਹੜੀਆਂ ਹੈਗੀਆਂ ਰੂਰਲ ਕੈਰੀਅਰ ਦੀਆਂ ਨਾ, ਰੂਰਲ ਕੈਰੀਅਰ ਏਜੰਟ ਆ, ਇਹ ਦੋਨੇ ਅਪਲਾਈ ਕਰ ਸਕਦੇ ਆ, ਮੁੰਡੇ ਵੀ ਤੇ ਕੁੜੀਆਂ ਵੀ, ਠੀਕ ਹੈ। ਤੇ ਏਜ ਲਿਮਟ ਇਹਦੇ ਵਿੱਚ 18 ਤੋਂ 35 ਸਾਲ ਤੱਕ ਰਹੇਗੀ। LIC ਦੇ ਵਿੱਚ ਤੀਜੀ ਤਰ੍ਹਾਂ ਦੀ ਵੈਕੈਂਸੀ ਹੈਗੀਆਂ ਬੇਟਾ ਜੀ ਸਿਟੀ ਕੈਰੀਅਰ ਏਜੰਟ।
ਇਹ ਸ਼ਹਿਰਾਂ ਦੇ ਵਿੱਚ ਆ, ਠੀਕ ਹੈ। ਰੂਰਲ ਕੈਰੀਅਰ ਏਜੰਟ ਜਿਹੜੇ ਪਿੰਡਾਂ ਦੇ ਵਿੱਚ ਨਿਯੁਕਤ ਕੀਤੇ ਜਾਂਦੇ ਆ ਤੇ ਸਿਟੀ ਕੈਰੀਅਰ ਏਜੰਟ ਜਿਹੜੇ ਸ਼ਹਿਰਾਂ ਦੇ ਵਿੱਚ ਨਿਯੁਕਤ ਕੀਤੇ ਜਾਂਦੇ ਆ। ਟੋਟਲ 50 ਵੈਕੈਂਸੀਜ਼ ਹੈ। 10th ਪਾਸ ਬੱਚੇ ਅਪਲਾਈ ਕਰ ਸਕਦੇ ਆ। 6000 ਸੈਲਰੀ ਰਹੇਗੀ ਮੰਥਲੀ ਬੇਟਾ ਜੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਏਜ ਲਿਮਟ ਜਿਹੜੀ ਰਹੇਗੀ, ਉਹ ਰਹੇਗੀ 18 ਤੋਂ 35 ਸਾਲ ਤੱਕ, ਠੀਕ ਹੈ। ਨੈਕਸਟ ਕੰਪਨੀ ਦੀ ਗੱਲ ਕਰੀਏ, ਨੈਕਸਟ ਕੰਪਨੀ ਹੈਗੀ ਹੈ ਬੇਟਾ ਜੀ ਹੀਰਾ ਆਟੋਮੋਬਾਈਲ। ਇਹਦੇ ਵਿੱਚ ਸੇਲਜ਼ ਐਗਜ਼ੀਕਿਊਟਿਵ ਦੀਆਂ ਵੈਕੈਂਸੀਜ਼ ਆ। ਟੋਟਲ 10th vacancies ਆ। ਪਲੱਸ 2 ਪਾਸ ਅਪਲਾਈ ਕਰ ਸਕਦੇ ਆ। 10,000 ਸੈਲਰੀ ਰਹੇਗੀ ਤੇ ਓਨਲੀ ਮੇਲ ਅਪਲਾਈ ਕਰ ਸਕਦੇ ਆ ਤੇ ਇਹਦੇ ਵਿੱਚ ਏਜ ਲਿਮਟ 18 ਤੋਂ 35 ਸਾਲ ਤੱਕ ਦੀ ਰਹੇਗੀ, ਠੀਕ ਹੈ। ਨੈਕਸਟ ਕੰਪਨੀ ਹੈਗੀ ਆ ਇਕਿਊਟਸ। ਇਕਿਊਟਸ, ਇਹਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਦੀਆਂ ਵੈਕੈਂਸੀਜ਼ ਹੈ, ਠੀਕ ਹੈ। 10th vacancies ਹੈ। ਗ੍ਰੈਜੂਏਸ਼ਨ ਜਿਹਦੀ ਕੀਤੀ ਹੋਈ ਹੈ, ਬੀਏ ਕੀਤੀ ਹੋਈ ਹੈ, ਉਹ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਇਹਦੇ ਵਿੱਚ ਸੈਲਰੀ ਨਹੀਂ ਮੈਂਸ਼ਨ ਕੀਤੀ। ਜਿਹੜੀ ਸੈਲਰੀ ਹੈ ਬੇਟਾ ਜੀ, ਉਹ ਤੁਹਾਡੇ ਐਕਸਪੀਰੀਅੰਸ ਤੇ ਡਿਪੈਂਡ ਕਰਦੀ ਹੈ। ਜਿੰਨਾ ਤੁਹਾਡਾ ਐਕਸਪੀਰੀਅੰਸ ਹੋਏਗਾ, ਉਸ ਹਿਸਾਬ ਨਾਲ ਤੁਹਾਨੂੰ ਸੈਲਰੀ ਹੈ ਜਿਹੜੀ ਇਹਦੇ ਵਿੱਚ ਦਿੱਤੀ ਜਾਏਗੀ। ਮੁੰਡੇ ਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ। ਏਜ ਲਿਮਟ ਇਹਦੇ ਵਿੱਚ ਰਹੇਗੀ 22 ਤੋਂ ਲੈ ਕੇ 32 ਸਾਲ ਤੱਕ, ਠੀਕ ਹੈ। ਨੈਕਸਟ ਜਿਹੜੀ ਕੰਪਨੀ ਇਸ ਮੇਲੇ ਦੇ ਵਿੱਚ ਆ ਰਹੀ ਹੈ, ਉਹ ਹੈਗੀ ਹੈ ਜੀ HDF bank, ਠੀਕ ਹੈ। ਇਹਦੇ ਵਿੱਚ ਅਸਿਸਟੈਂਟ ਮੈਨੇਜਰ ਦੀਆਂ ਵੈਕੈਂਸੀਜ਼ ਆ। ਟੋਟਲ 10 ਵੈਕੈਂਸੀਜ਼ ਹੈ। ਗ੍ਰੈਜੂਏਸ਼ਨ ਜਿਨ੍ਹਾਂ ਦੀ ਕੀਤੀ ਆ, ਉਹ ਅਪਲਾਈ ਕਰ ਸਕਦੇ ਆ। ਤੇ ਇਹਦੇ ਵਿੱਚ ਮਤਲਬ ਮੰਥਲੀ ਨਾ ਕਿ ਆਪਾਂ ਇੱਕ ਪੈਕੇਜ ਕਹਿ ਸਕਦੇ ਹਾਂ, ਤੁਹਾਨੂੰ ਪੈਕੇਜ ਦਿੱਤਾ ਜਾਏਗਾ, ਠੀਕ ਹੈ, 4.43 ਲੱਖ ਦਾ ਪਰ ਐਨੂਅਲ, ਠੀਕ ਹੈ। ਸਾਲ ਦੇ ਹਿਸਾਬ ਨਾਲ ਪੈਕੇਜ ਮਿਲੇਗਾ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ ਤੇ ਏਜ ਲਿਮਟ ਇਹਦੇ ਵਿੱਚ ਰਹੇਗੀ 18 ਤੋਂ 30 ਸਾਲ ਤੱਕ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਜਿਹੜੀ ਕੰਪਨੀ ਸ਼ਿਰਕਤ ਕਰ ਰਹੀ ਹੈ ਇਸ ਮੇਲੇ 'ਚ, ਉਹ ਹੈਗੀ ਬੇਟਾ ਜੀ ਐਕਸਿਸ ਬੈਂਕ। ਇਹਦੇ ਵਿੱਚ ਵੀ ਅਸਿਸਟੈਂਟ ਮੈਨੇਜਰ ਦੀ ਵੈਕੈਂਸੀ ਦਾ, ਟੋਟਲ 10 ਵੈਕੈਂਸੀਜ਼ ਹੈ। ਗ੍ਰੈਜੂਏਸ਼ਨ ਜਿਨ੍ਹਾਂ ਬੱਚਿਆਂ ਦੀ ਕੀਤੀ ਹੈ, ਅਪਲਾਈ ਕਰ ਸਕਦੇ ਆ। ਇਹਦੇ ਵਿੱਚ ਉਹੀ ਪੈਕੇਜ ਮਿਲੇਗਾ 4.40 ਲੱਖ ਪਰ ਐਨੂਅਲ, ਠੀਕ ਹੈ, ਪਰ ਸਾਲ, ਸਾਲ ਦਾ ਪੈਕੇਜ ਮਿਲੇਗਾ। ਇਹ ਵੈਕੈਂਸੀਜ਼ ਓਨਲੀ ਫੀਮੇਲਸ ਅਪਲਾਈ ਕਰ ਸਕਦੀਆਂ ਨੇ ਤੇ ਏਜ ਲਿਮਟ ਇਹਦੇ ਵਿੱਚ ਵੀ 18 ਤੋਂ 30 ਸਾਲ ਤੱਕ ਰਹੇਗੀ, ਠੀਕ ਹੈ। ਇਹਦੇ ਵਿੱਚ ਵੀ 18 ਤੋਂ 30 ਸਾਲ ਤੱਕ ਜਿਹੜੇ ਬੱਚੇ ਆ, ਉਹ ਅਪਲਾਈ ਕਰ ਸਕਦੇ ਹੈ। ਨੈਕਸਟ ਜਿਹੜੀ ਕੰਪਨੀ ਹੈਗੀ ਹੈ ਬੇਟਾ ਜੀ ਪੁਖਰਾਜ ਹੈਲਥ ਕੇਅਰ PVT limited. ਇਹਦੇ ਵਿੱਚ ਵੈਲਨੈਸ ਐਡਵਾਈਜ਼ਰ ਦੀਆਂ ਵੈਕੈਂਸੀਜ਼ ਹੈ। ਟੋਟਲ 100 ਵੈਕੈਂਸੀਜ਼ ਹੈ। 10th plus 2 ਜਿਨ੍ਹਾਂ ਦੀ ਕੀਤੀ ਹੋਈ ਹੈ, ਉਹ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ 6000 ਤੋਂ 12,000 ਤੱਕ ਦੀ ਸੈਲਰੀ ਤੁਹਾਨੂੰ ਮਿਲੇਗੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਆ। ਜਿਹੜੀ ਏਜ ਲਿਮਟ ਇਹਦੇ ਵਿੱਚ ਰਹੇਗੀ, ਉਹ ਰਹੇਗੀ 18 ਤੋਂ 25 ਸਾਲ ਤੱਕ ਦੀ, ਠੀਕ ਹੈ। ਸਾਡੀ ਲਾਸਟ ਤੇ ਅਗਲੀ ਜਿਹੜੀ ਕੰਪਨੀ ਹੈਗੀ ਹੈ ਬੇਟਾ ਜੀ, ਠੀਕ ਹੈ, ਸਾਡੀ ਲਾਸਟ। ਹਾਂਜੀ, ਤਾਂ ਅਸੀਂ ਗੱਲ ਕਰ ਰਹੇ ਸੀ ਆਪਣੀ ਆਖਰੀ ਵੈਕੈਂਸੀ ਦੀ, ਠੀਕ ਹੈ। ਆਖਰੀ ਕੰਪਨੀ ਜਿਹੜੀ ਆਈ ਹੈ ਇਸ ਮੇਲੇ ਦੇ ਵਿੱਚ, ਉਹ ਹੈਗੀ ਆ ਭਾਰਤ ਫਾਈਨੈਂਸ ਇਨਕਲੂਜਨ ਲਿਮਟਿਡ, ਠੀਕ ਹੈ। ਇਹਦੇ ਵਿੱਚ ਵੀ ਤਿੰਨ ਤਰ੍ਹਾਂ ਦੀ ਵੈਕੈਂਸੀਜ਼ ਆ। ਪਹਿਲੀ ਵੈਕੈਂਸੀਜ਼ ਹੈਗੀ ਹੈ ਫੀਲਡ ਅਸਿਸਟੈਂਟ ਟ੍ਰੇਨਿੰਗ।
50 ਵੈਕੈਂਸੀਜ਼ ਦਾ ਟੋਟਲ, ਠੀਕ ਹੈ। ਜਿਹੜੀ ਸਟੱਡੀ ਆ, ਉਹ ਤੁਹਾਡੀ ਪਲੱਸ 2 ਵੀ ਕੀਤੀ ਹੋ ਸਕਦੀ ਹੈ। ਜੇਕਰ ਪਲੱਸ 2 ਤੋਂ ਜ਼ਿਆਦਾ ਸਟੱਡੀ ਹੈ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸੈਲਰੀ ਇਹਦੇ ਵਿੱਚ ਰਹੇਗੀ ਬੇਟਾ ਜੀ ਤੁਹਾਡੀ ਮੰਥਲੀ ਰਹੇਗੀ, 13,000 ਤੋਂ 18,000 ਦੇ ਵਿਚਕਾਰ ਰਹੇਗੀ। ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹੈ ਤੇ ਏਜ ਲਿਮਟ ਇਹਦੇ ਵਿੱਚ 18 ਤੋਂ 32 ਸਾਲ ਤੱਕ ਰਹੇਗੀ। ਨੈਕਸਟ ਜਿਹੜੀਆਂ ਵੈਕੈਂਸੀਜ਼ ਹੈਗੀਆਂ ਇਹਦੇ ਵਿੱਚ ਬੇਟਾ ਜੀ, ਠੀਕ ਹੈ, ਨੈਕਸਟ ਹੈਗੀਆਂ IT the vacancies ਆ। ਇਹ ਦੋ ਵੈਕੈਂਸੀਜ਼ ਆ, ਠੀਕ ਹੈ। ਇਹਦੇ ਵਿੱਚ ਜਿਹਦਾ BCA ਕੀਤਾ ਜਿਹੜੇ ਬੱਚਿਆਂ ਨੇ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ, ਉਹ ਅਪਲਾਈ ਕਰ ਸਕਦੇ ਆ। ਸੈਲਰੀ ਇਹਦੇ ਵਿੱਚ ਰਹੇਗੀ 15,000 ਤੋਂ 20,000 ਦੇ ਵਿਚਕਾਰ, ਠੀਕ ਹੈ। ਤੇ ਇਹ ਵੈਕੈਂਸੀਜ਼ ਓਨਲੀ ਮੇਲ ਅਪਲਾਈ ਕਰ ਸਕਦੇ ਆ। ਏਜ ਲਿਮਟ ਉਹੀ 18 ਤੋਂ 32 ਸਾਲ ਤੱਕ ਰਹੇਗੀ, ਠੀਕ ਹੈ। ਅਗਲੀ ਵੈਕੈਂਸੀ ਜਿਹੜੀ ਹੈਗੀ ਆ, ਉਹ ਹੈਗੀ ਆ ਇੰਟਰਨਲ ਆਡਿਟ ਦੀ, ਠੀਕ ਹੈ। ਇਹਦੀ ਇੱਕ ਵੈਕੈਂਸੀ ਹੈ। ਜਿਹਦੀ MBA ਕੀਤੀ ਹੈ, BCom ਕੀਤਾ, ਠੀਕ ਹੈ, ਤੇ ਨਾਲ 3 ਸਾਲ ਦਾ ਐਕਸਪੀਰੀਅੰਸ, ਉਹ ਇਹ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਜਿਹੜੀ ਸੈਲਰੀ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ, ਇਹ ਕਹਿੰਦੇ ਐਜ਼ ਪਰ ਐਕਸਪੀਰੀਅੰਸ, ਤੁਹਾਡੇ ਐਕਸਪੀਰੀਅੰਸ ਬੇਸ ਤੇ ਜਿਹੜੀ ਸੈਲਰੀ ਹੈ ਤੁਹਾਨੂੰ ਦਿੱਤੀ ਜਾਏਗੀ। ਇਹ ਵੈਕੈਂਸੀਜ਼ ਵੀ ਇਕੱਲੇ ਮੇਲ ਅਪਲਾਈ ਕਰ ਸਕਦੇ ਆ ਤੇ ਇਹਦੀ ਏਜ ਲਿਮਟ ਵੀ ਬੇਟਾ ਜੀ ਜਿਹੜੀ ਉਹ ਇਹਦੀ ਏਜ ਲਿਮਟ ਵੀ 18 ਤੋਂ 32 ਸਾਲ ਤੱਕ ਹੈ, ਠੀਕ ਹੈ। ਤਾਂ ਇਹ ਟੋਟਲ 17 ਕੰਪਨੀਆਂ ਜਿਹੜੀਆਂ ਇਸ job fair ਦੇ ਵਿੱਚ ਪਹੁੰਚ ਰਹੀਆਂ ਨੇ, ਠੀਕ ਹੈ। ਤਾਂ ਜਿਹੜੇ ਵੀ ਬੱਚੇ job ਕਰਨ ਦੇ ਚਾਹਵਾਨ ਆ, ਠੀਕ ਹੈ, ਉਹ ਇਹ ਮੇਲੇ ਨੂੰ ਅਟੈਂਡ ਕਰ ਸਕਦੇ ਆ। ਤੇ ਇੱਕ ਸਭ ਤੋਂ ਜ਼ਰੂਰੀ ਗੱਲ, ਜਦੋਂ ਤੁਸੀਂ ਇਸ ਮੇਲੇ ਤੇ ਜਾਣਾ ਬੇਟਾ ਜੀ, ਇੰਟਰਵਿਊ ਦੇ ਲਈ ਜਾਣਾ, ਕਿਉਂਕਿ ਉੱਥੇ ਇੰਟਰਵਿਊ ਹੋਏਗੀ ਤੁਹਾਡੀ, ਠੀਕ ਹੈ, ਜਦੋਂ ਤੁਸੀਂ ਪਹੁੰਚੋਗੇ ਤੇ ਇੰਟਰਵਿਊ ਤੇ ਜਾਣ ਸਮੇਂ ਉਹ ਸਾਰੇ ਓਰੀਜਨਲ ਡਾਕੂਮੈਂਟਸ ਤੁਹਾਡੇ ਕੋਲੇ ਹੋਣੇ ਚਾਹੀਦੇ ਆ। ਸਭ ਤੋਂ ਜ਼ਰੂਰੀ ਗੱਲ, ਤੁਹਾਡੇ ਕੋਲ ਤੁਹਾਡਾ ਰਿਜ਼ਿਊਮ ਹੋਣਾ ਚਾਹੀਦਾ ਹੈ ਤੇ ਪਲੱਸ ਇੱਕ ਸੈੱਟ ਤੁਹਾਡਾ ਜਿਹੜੇ ਫੋਟੋ ਕਾਪੀ ਆਪਾਂ ਕਹਿ ਦਈਏ, ਠੀਕ ਹੈ, ਸੈਲਫ ਅਟੈਸਟਡ ਫੋਟੋ ਕਾਪੀ ਜਿਹੜੇ ਡਾਕੂਮੈਂਟਸ ਦਾ ਸੈੱਟ ਵੀ ਤੁਹਾਡੇ ਕੋਲੇ ਹੋਣਾ ਲਾਜ਼ਮੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਟੌਪਿਕ ਹੈ ਜਿਹੜਾ ਇੱਥੇ ਹੀ ਖਤਮ ਹੁੰਦਾ ਹੈ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ, ਠੀਕ ਹੈ ਜੀ। ਮਿਲਦੇ ਹਾਂ ਨਵੇਂ ਅਪਡੇਟ ਦੇ ਨਾਲ। Thank you.